ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਕਿਸੇ ਵੀ ਕਿਸਾਨ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ, ਮੇਰਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸਤਾਰਾਂ। ਅੱਜ ਦੀ ਵੀਡੀਓ ਆਪਾਂ ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ, ਤਾਜੀ ਸੂਈ ਵੀ ਬੱਛੀ, ਇਹ ਸੇਰਾ ਡਿਟੇਲ ਵੀਰ ਤੋਂ ਪੁੱਛਦੇ ਹਾਂ। ਆਓ ਅੱਗੇ ਕਰੀਏ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ ਐਡਰੈਸ ਦੱਸਿਓ ਜੀ ਆਪਣਾ।
ਨਾਮ ਗੁਰਪ੍ਰੀਤ ਆ ਜੀ, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ ਜੀ।
ਮੋਬਾਈਲ ਨੰਬਰ ਜੀ?
ਮੋਬਾਈਲ ਨੰਬਰ ਹੈਗਾ ਆਪਣਾ ਸਤਾਨਵੇਂ ਸੱਤ ਛਿਆਨਵੇਂ ਜ਼ੀਰੋ ਇਕਵੰਜਾ ਅੱਸੀ ਜੀ।
ਸਤਾਨਵੇਂ ਸੱਤ ਛਿਆਨਵੇਂ ਜ਼ੀਰੋ ਇਕਵੰਜਾ ਅੱਸੀ।
ਹਾਂਜੀ।
ਜਿਹੜੀ ਬੈੜ ਦੇਖ ਰਹੇ ਆ ਬਾਈ ਜੀ, ਸੂਆ ਕਿਹੜਾ ਸੂਈ ਆ?
ਸੂਆ ਇਹ ਦੂਸਰਾ ਸੂਈ ਆ ਰੀਜਨਲ ਜੀ।
ਦੂਸਰਾ ਸੂਆ, ਦੰਦਾ ਜੀ ਹੋਊ ਹਨਾ?
ਦੰਦਾਂ ਦੀ ਆ ਜੀ, ਹਾਂ, ਸਿੱਕੀ ਆ ਜੀ।
ਠੀਕ ਆ, ਬੱਚਾ ਇਹਨੇ ਕੀ ਦੇਦਾ?
ਬੱਸਾ ਦਿੱਤਾ ਜੀ।
ਸੋ ਮਗਰ ਬੱਚਾ ਮੇਲ ਕਾਫ ਆ, ਜੇਰ ਜੂਰ ਜਮਾ ਡਨ।
ਜਮਾ ਡਨ ਉਧਰ ਪਈ ਆ ਜੀ ਹੁਣੀ ਸੂਈ ਆ, ਉਹ ਪਈ ਆ ਜੀ ਸਾਹਮਣੇ।
ਠੀਕ ਹੈ। ਸੋ ਜੇਰ ਦੇਖ ਸਕਦੇ ਹੋ, ਪੂਰੀ ਕੰਪਲੀਟ ਓਕੇ ਆ ਜਮਾ। ਤੇ ਬਾਈ ਜੀ ਦੁੱਧ ਦਾ ਇਤਕੀ ਅੰਦਾਜ਼ਾ ਜਿਹਾ ਆਪਾਂ ਨੂੰ ਕੀ ਹੈ ਵੀ ਕਿੰਨਾ ਕੁ ਪਾਜੂ?
ਦੁੱਧ ਵੀਰੇ ਗਰਮੀ ਦਾ ਟਾਈਮ ਨਹੀਂ ਤਾਂ ਨਹੀਂ ਚਾਲੀ ਕਿਲੋ ਦੁੱਧ ਬੈਠ ਨੇ ਦੇਣਾ ਸੀ।
ਜੀ।
ਤੀਹ ਕਿਲੋ ਦੁੱਧ ਮੰਨ ਲਾ ਇਹ ਖਰਾ ਦੂਗੀ ਨਾ, ਬੱਤੀ ਤੇਤੀ ਕਿਲੋ ਦੁੱਧ ਤੇ ਚੱਲੀ ਆ ਇਹ ਪਹਿਲਾਂ।
ਅੱਛਾ, ਜਿਵੇਂ ਅੱਜ ਹੁਣ ਮੌਸਮ ਥੋੜਾ ਠੰਡਾ ਵੀ ਹੋ ਜਾਂਦਾ ਕਦੇ ਕਦੇ ਹਨਾ, ਵੀ ਕਹਿੰਦਾ ਭਾਵ ਵਾਤਾਵਰਨ ਜਿਹਦਾ ਰੱਖਣਾ ਪਸ਼ੂ ਵਧੀਆ ਸਹੀ ਹੋਇਆ ਉੱਥੇ।
ਹਾਂ ਹਾਂ, ਨਸਲ ਬਰੀਡ ਬਹੁਤ ਆ, ਡੈਨਮਾਰਕ ਦੀ ਇਹ ਆਪ।
ਅੱਛਾ, ਡੈਨਮਾਰਕ ਦੀ ਆਪ ਆ। ਤੇ ਬਾਕੀ ਕੱਦ ਕਾਠ ਸਾਈਜ਼ ਸੂਝ ਬੜਾ ਚੰਗਾ ਹਨਾ।
ਹਾਂ ਹਾਂ, ਲੰਬੀ ਬਹੁਤ ਆ ਬਈ, ਗਿਆਰਾਂ ਹਲਾਂ ਜਿੰਨੀ ਲੰਮੀ ਆ।
ਤੇ ਚੋਣ ਚ ਵਾਤਾਵਰਨ ਤੁਰਾ ਕਿਵੇਂ ਆ?
ਇੱਕ ਨੰਬਰ ਆ ਜੀ।
ਤੇ ਰੇਟ ਇਹਦਾ ਵੇਚਣ ਵਾਲਾ?
ਰੇਟ ਕੁੱਲ ਪਚਾਨਵੇਂ ਹਜ਼ਾਰ ਰੁਪਏ ਜੀ।
ਸਿਰਫ?
ਹਾਂ, ਸਿਆਲ ਚ ਇਹਦੇ ਨਾਲ ਦੀਆਂ ਇੱਕ ਚਾਲੀ ਚਾਲੀ ਦੀਆਂ ਵੇਚੀਆਂ ਆਪਾਂ।
ਜਮਾ ਗੱਲ ਜੈਨੂਅਨ ਹੈ ਜਮਾ। ਸੋ ਪਚਾਨਵੇਂ ਹਜ਼ਾਰ ਦੇ ਵਿੱਚ ਅੱਜ ਤੁਹਾਡੇ ਘਰੇ ਸੂਈ ਸਵਾਈ, ਜੇਰ ਓਕੇ, ਧਾਰ ਓਕੇ, ਐ ਜਾਣ ਸਾਰ ਡਰਮ ਨੂੰ ਢੱਕਣ ਲਵਾਊਗੀ ਬਾਈ ਜੀ, ਸਿਰਫ ਪਚਾਨਵੇਂ ਹਜ਼ਾਰ ਦੇ ਵਿੱਚ। ਇਦਾਂ ਦੀ ਬੈੜ ਸਾਰਾ ਤੁਸੀਂ ਸੀਜ਼ਨ ਖਿੱਚ ਲਓਗੇ। ਜਦੋਂ ਆਪਣੇ ਦੀਵਾਲੀ ਔਰ ਲੋਹੜੀ ਦੇ ਨੇੜੇ ਦਿਨ ਆਉਂਦੇ ਆ, ਉਦੋਂ ਨੂੰ ਬੱਚੀ ਇਹ ਹੋਵੇ ਚਾਰ ਪੰਜ ਮਹੀਨਿਆਂ ਦੀ ਗੱਭਣ, ਤੇ ਘੱਟੋ ਘੱਟ ਵੀਰੇ ਉਦੋਂ ਸੱਤਰ ਪਝੱਤਰ ਦੀ ਪੋਲੇ ਹੱਥ ਨਾਲ ਜਾਊ ਹਨਾ।
ਬਾਈ ਯਾਰ ਲੱਖ ਦੀ ਵਿਕ ਜੂ ਤੋਕੜ ਵੀ ਇਹ।
ਬਾਕੀ ਬੇਲ ਬੂਲ ਸ਼ਾਈਨਿੰਗ ਸੂਨਿੰਗ ਬੜੀ ਜ਼ਬਰਦਸਤ ਆ ਨਾ। ਸੋ ਤੋਰਾ ਵਗੈਰਾ ਦੇਖੋ ਬੈਠਦਾ ਯਾਰ, ਫੁੱਲ ਕੱਦ ਕਾਠ ਤੇ ਵੱਡੀ ਵੱਡੀ ਬਹੁਤ ਆ।
ਚਮਕ ਦਮਕ ਬਹੁਤ ਆ।
ਰੇਟ ਸਿਰਫ ਪਚਾਨਵੇਂ ਹਜ਼ਾਰ ਰੁਪਿਆ। ਸੋ ਵੀਰੇ ਕੱਦ ਕੁੱਦ ਦੇਖੋ, ਕਿਆ ਬਾਤ ਆ, ਤੇ ਸ਼ਾਈਨਿੰਗ ਸੂਨਿੰਗ ਚਮਕ ਧਮਕ, ਪਿਓਰ ਐਚ ਐਫ ਬੈੜ ਤੇ ਰੇਟ ਪਚਾਨਵੇਂ ਹਜ਼ਾਰ ਰੁਪਿਆ। ਦੁੱਧ ਦੀ ਗੱਲ ਕਰੀਏ ਪਾ ਦੇ ਚਾਹੇ ਪੈਂਤੀ ਦੇ ਦੇ ਸੈਂਤੀ, ਪਰ ਤੀਹ ਕਿਲੋ ਦੁੱਧ ਮੰਨ ਕੇ ਜਿਹੜਾ ਮਰਜ਼ੀ ਬੰਦਾ ਪਰਚੇਸ ਕਰ ਲੇ ਹਨਾ।
ਖਰਾ ਦਊ ਢਿੱਲੋਂ ਖਰਾ।
ਸੋ ਬਾਕੀ ਇਹ ਸ਼ਾਈਨਿੰਗ ਸੁਣੀ ਦੇਖੋ ਯਾਰ, ਕਿਆ ਬਾਤ ਆ, ਡੈਨਮਾਰਕ ਦੇ ਸੀਮਨ ਦੀ ਆਪ ਆ ਹਨਾ।
ਬਾਕੀ ਚਵਾਈ ਹੋਈ ਵੀ ਆ ਇਹਦੀ, ਸਵਾ ਚਾਰ ਵਜੇ ਦੀ ਸੂਈ ਵੀ ਆ ਇਹ ਗਾਂ, ਖਾਲੀ ਕਰੀ ਵੀ ਆ।
ਠੀਕ ਹੈ, ਠੀਕ ਹੈ, ਠੀਕ ਹੈ। ਸੋ ਯਾਰ ਬਾਕੀ ਤੋਰਾ ਵਗੈਰਾ ਦੇਖੋ ਬੈਠਦਾ ਹਨਾ, ਪੂਰੀ ਸ਼ਾਈਨਿੰਗ ਸੂਨਿੰਗ, ਮਾੜਾ ਜੇਰ ਜੂਰ ਪੈ ਗਈ ਉਦੋਂ ਅੰਦਰ ਲੈ ਕੇ ਗਏ ਆ ਹਨਾ।
ਹਾਂ
ਸੋ ਇੱਥੇ ਇਹਦੀ ਜੇਰ ਵੀ ਪੈ ਗਈ ਜਮਾ ਓਕੇ ਆ। ਤੇ ਬਾਕੀ ਆ ਖੋਲਣੀ ਲੱਭਦੀ ਫਿਰਦੀ ਆ ਖਾਣ ਨੂੰ ਕੁਛ ਨਾ ਕੁਛ। ਸੋ ਫਿਰ ਕੱਦ ਕਾਠ ਵਗੈਰਾ ਇੱਕ ਵਾਰ ਫੇਰ ਦੇਖ ਸਕਦੇ ਹੋ ਤੇ ਜਮਾ ਕਿਆ ਬਾਤਾਂ। ਤੇ ਫਿਰ ਚੰਗੇ ਫਾਰਮ 'ਚ ਬੜੀ ਲੱਗਦੀ ਆ ਕਿਤੇ ਹਨਾ।
ਹਾਂ, ਫਾਰਮ ਚੋਂ ਲਈ ਆ ਬਈ।
ਸੋ ਹੁਣ ਕਹਿਣ ਦਾ ਭਾਵ ਫਾਰਮਰ ਵੀਰ ਜੀ ਕੋਈ ਸਾਇਲੇਜ ਵਗੈਰਾ ਪਕਾਉਣਾ, ਹੁਣ ਇੱਕ ਦੋ ਪਸ਼ੂ ਕੱਢਦੇ ਆ ਬੰਦੇ ਹਨਾ, ਕਿਉਂਕਿ ਖਰਚਾ ਵਗੈਰਾ ਸਾਇਲੇਜ ਤੇ ਬਹੁਤ ਆ ਜਾਂਦਾ ਹਨਾ, ਚਲ ਦੋ ਪੈਸੇ ਵੱਟੇ ਜਾਂਦੇ ਨਾਲ।
ਹਾਂ, ਤਾਂ ਹੀ ਵੇਚੀ ਆ, ਕੱਢ ਦਿੰਦੇ ਆ। ਹਾਂ
ਤੇ ਬਾਕੀ ਬੈੜ ਦੇਖੋ ਯਾਰ, ਫੁੱਲ ਬਰੀਡ ਵਾਲੀ, ਚੰਗੀ ਜਾਤ ਪਾਤ ਵਾਲੀ, ਸਿਰਫ ਪਚਾਨਵੇਂ ਹਜ਼ਾਰ ਦੇ ਵਿੱਚ। ਸੋ ਵੀਰੇ ਚਵਾਈ ਦੇਖੋ ਯਾਰ, ਕਿਆ ਬਾਤ ਆ ਵੀਰੇ, ਚੋਣ ਚਾਣ ਦਾ ਇੱਕ ਨੰਬਰ ਆ ਜਮਾ ਹਨਾ।
ਮਹਾ ਮਸ਼ੀਨ ਲਾਈ ਚੱਲ ਮੈਂ ਤਾਂ ਹੱਥੀਂ ਚੋਈ ਚੱਲ, ਡਾਂਗਾ ਵਰਗਾ ਪਸਮਾ ਚੋਣਾ।
ਠੀਕ ਆ। ਤੇ ਬਾਕੀ ਯਾਰ ਪਚਾਨਵੇਂ ਹਜ਼ਾਰ ਦੇ ਵਿੱਚ ਕਿਆ ਬਾਤ ਆ, ਕੋਈ ਨਿਆਣਾ ਪਾਉਣ ਦੀ ਲੋੜ ਨਹੀਂ, ਮਸ਼ੀਨ ਲਾਈ ਚੱਲੋ, ਹੱਥੀ ਚੋਈ ਚੱਲੋ ਹਨਾ।
ਬਾਈ ਇੱਕ ਨੰਬਰ ਆ ਲਾ ਕਿਲੋ ਜੀ ਲਾ।
ਆ ਗੋਡਾ ਭਰੇ ਕਰੀ ਮਾੜਾ ਜਿਹਾ ਗੋਡਾ। ਸੋ ਆਹ ਦੇਖੋ ਯਾਰ, ਨਹੀਂ ਯਾਰ ਪਚਾਨਵੇਂ ਚ ਵੀਰੇ ਛੋੜ ਛੱਪਾ।
ਕੋਈ ਗੱਲ ਨਹੀਂ, ਮਾਨਤਾਨ ਕਰ ਦਿਆਂਗੇ।
ਅੱਛਾ, ਇਹਦੇ ਵਿੱਚੋਂ ਵੀ ਮਾਨਤਾਨ ਹੋ ਜਾਊਗਾ। ਸਤਾਨਵੇਂ ਸੱਤ ਛਿਆਨਵੇਂ ਜ਼ੀਰੋ ਇਕਵੰਜਾ ਅੱਸੀ ਵੀਰ ਦਾ ਨੰਬਰ ਆ। ਤਾਜੀ ਸੂਈ ਵੀ ਧਾਰਾਂ ਮਾਰ ਕੇ ਦਿਖਾ ਦਿਆ, ਬੱਚਾ ਸਾਹਮਣੇ ਆ, ਨਾੜੂਆ ਨਾਲ ਆ, ਜੇਰ ਵਿੱਚ ਆ, ਰੇਟ ਵੀ ਵੀਡੀਓ ਦੇ ਵਿੱਚ ਆ ਜਮਾ। ਜਿਹੜਾ ਵੀਰ ਲੈ ਗਿਆ ਨਜ਼ਾਰੇ ਲਊਗਾ, ਇੱਕ ਤਰ੍ਹਾਂ ਦਾ ਆਫਰ ਹੀ ਆ ਜਮਾ।
ਕਾਲਾ ਕੋਬਰੇ ਵਰਗਾ ਰੰਗ ਆ।
ਸੋ ਹੁਣ ਗਰਮੀ ਦਾ ਫਾਇਦਾ ਚੱਕ ਸਕਦੇ ਹੋ, ਸਰਦੀ ਦੇ ਵਿੱਚ ਇਦਾਂ ਦੇ ਬਹਿਣਾ ਬਾਈ ਜੀ ਪਚਾਨਵੇਂ ਚੁਰਾਨਵੇਂ ਨਹੀਂ ਮਿਲਣੀਆਂ ਕਿਤੋਂ ਵੀ।
ਫਾਰਮ।